ਮਾਈ ਨੀ ਮਾਈ ਆਖੀ ਬਾਬਲ ਨੂੰ ਦਾਜ ਦੀ ਥਾਂ ਫੋਟੋ ਭੀਮ ਰਾਓ ਦੀ ਦੇਵੇ। ਮਾਈ ਨੀ ਮਾਈ ਆਖੀ ਬਾਬਲ ਨੂੰ ਦਾਜ ਦੀ ਥਾਂ ਫੋਟੋ ਭੀਮ ਰਾਓ ਦੀ ਦੇਵੇ। ਕਰਾਂਗੀ ਮੈਂ ਉਹਦੀ ਪੂਜਾ, ਰੱਬ ਨਾ ਕੋਈ ਮੇਰਾ ਦੂਜਾ, ਹੱਥ ਉਹਦਾ ਸਿਰ ਤੇ ਰਵੇ। ਮਾਈ ਨੀ ਮਾਈ ਆਖੀ ਬਾਬਲ ਨੂੰ ਦਾਜ ਦੀ ਥਾਂ ਫੋਟੋ ਭੀਮ ਰਾਓ ਦੀ ਦੇਵੇ। ਫੋਟੋ ਭੀਮ ਰਾਓ ਦੀ ਦੇਵੇ। ਉਹਦੇ ਮੁਖੜੇ ਤੇ ਮਾਈ ਕੌਮ ਦੇ ਫਿਕਰ ਸਾਰੀ, ਕਿੰਜ ਨੀ ਮੈਂ ਉਸਰੀ ਕਰੇ। ਪੈਰ ਦੀ ਸੀ ਜੁੱਤੀ ਜੋ ਬਣਾਈ ਮਨੁਵਾਦੀਆਂ ਨੇ, ਮਾਰੀ ਸਿਰ ਤਾਜ ਨੂੰ ਤਰੇ। ਉਹ ਹੈ ਵਪਾਰੀ ਐਸਾ ਦਲਿਤਾਂ ਦੇ ਦੁੱਖਾਂ ਵਿੱਚ, ਜਿਹੜਾ ਮੁੱਲ ਦੁੱਖੜੇ ਦਵੇ। ਮਾਈ ਨੀ ਮਾਈ ਆਖੀ ਬਾਬਲ ਨੂੰ ਦਾਜ ਦੀ ਥਾਂ ਫੋਟੋ ਭੀਮ ਰਾਓ ਦੀ ਦਵੇ। ਮਾਈ ਨੀ ਮਾਈ ਆਖੀ ਬਾਬਲ ਨੂੰ ਦਾਜ ਦੀ ਥਾਂ ਫੋਟੋ ਭੀਮ ਰਾਓ ਦੀ ਦੇਵੇ। ਦਾਜ ਦਾ ਕੀ ਮਾਈ ਟੁੱਟ ਜਾਊ ਫੁੱਟ ਜਾਊ, ਪਰ ਸ਼ਰਧਾ ਦੀ ਟੁੱਟੇ ਨਾ ਲੜੀ। ਪਲੰਗ ਨਵਾਰੀ ਟੁੰਮਾ ਗਹਿਣੇ ਮੇਰੇ ਕਿਸ ਕੰਮ, ਬਾਬਾ ਜੀ ਦੀ ਫੋਟੋ ਹੀ ਬੜੀ। ਮੇਰੇ ਸਹੁਰੇ ਕਰਮਾਏ ਉਹਦੇ ਨਾਮ ਵਾਲਾ ਬਸ ਚਰਖਾ ਰੰਗੀਲੜਾ ਦਵੇ। ਮਾਈ ਨੀ ਮਾਈ ਆਖੀ ਬਾਬਲ ਨੂੰ ਦਾਜ ਦੀ ਥਾਂ ਫੋਟੋ ਭੀਮ ਰਾਓ ਦੀ ਦਵੇ।
ਫੋਟੋ ਭੀਮ ਰਾਓ ਦੀ ਦੇਵੇ। ਖੁੱਲਿਆ ਅਧੂਰਾ ਉਹਦਾ ਮਿਸ਼ਨ ਕਰਾਂਗੇ ਪੂਰਾ, ਜਾਨ ਭਾਵੇਂ ਰਹੇ ਨਾ ਰਹੇ। ਉਹਦੇ ਰਾਹਾਂ ਉੱਤੇ ਸਦਾ ਤੁਰਦੀ ਰਹਾਂਗੀ, ਲੱਖ ਚੰਦਰਾ ਜਹਾਨ ਕਹੇ। ਹਾਂ, ਬੁੱਲਿਆ ਅਧੂਰਾ ਉਹਦਾ ਮਿਸ਼ਨ ਕਰਾਂਗੇ ਪੂਰਾ, ਜਾਨ ਭਾਵੇਂ ਰਹੇ ਨਾ ਰਹੇ। ਉਹਦੇ ਰਾਹਾਂ ਉੱਤੇ ਸਦਾ ਤੁਰਦੀ ਰਹਾਂਗੀ, ਲੱਖ ਚੰਦਰਾ ਜਹਾਨ ਕਹੇ। ਜਿਹੜੇ ਰਾਹ ਪਿਆ ਮਾਏ ਭੀਮ ਭਗਵਾਨ ਮੇਰਾ, ਉਸ ਰਾਹ ਵਿਰਦਾ ਪਵੇ। ਮਾਏ ਨੀ ਮਾਈ ਅੱਖ ਬਾਬਲ ਨੂੰ ਦਾਸ ਦੀ ਥਾਂ ਫੋਟੋ ਭੀਮ ਰਾਓ ਦੀ ਦਵੇ। ਕਰਾਂਗੀ ਮੈਂ ਉਹਦੀ ਪੂਜਾ, ਰੱਬ ਨਾ ਮੇਰਾ ਦੂਜਾ, ਹੱਥ ਉਹਦਾ ਸਿਰ ਤੇ ਰਵੇ। ਮਾਏ ਨੀ ਮਾਈ ਅੱਖ ਬਾਬਲ ਨੂੰ ਦਾਸ ਦੀ ਥਾਂ ਫੋਟੋ ਭੀਮ ਰਾਓ ਦੀ ਦਵੇ, ਫੋਟੋ ਭੀਮ ਰਾਓ ਦੀ ਦਵੇ, ਫੋਟੋ ਭੀਮ ਰਾਓ ਦੀ ਦੇਵੇ। Thank you.
ਬੱਚਾ ਬੱਚਾ ਗਾਉਂਦਾ ਸਾਹਿਬ ਦੇ ਵਾਂਗ ਬਣਾ ਲਈ। ਹੁਕਮ ਨਹੀਂ ਆਉਣਾ ਨਸ਼ੇ ਅਨਪੜਤਾ ਦੇ ਹਥਿਆਰਾਂ ਨੇ। ਹੁਣ ਜੰਗ ਕਲਮ ਨਾਲ ਲੜਨੀ ਭੀਮ ਦੇ ਪੈਰੋਕਾਰਾਂ ਨੇ। ਹੁਣ ਜੰਗ ਕਲਮ ਨਾਲ ਲੜਨੀ ਭੀਮ ਦੇ ਪੈਰੋਕਾਰਾਂ ਨੇ। ਹੁਣ ਜੰਗ ਕਲਮ ਨਾਲ ਲੜਨੀ ਭੀਮ ਦੇ ਪੈਰੋਕਾਰਾਂ ਨੇ। ਅਸੀਂ ਟੋਕਰੀ ਬਾਕੀ ਤੇ ਮਨ ਛੱਡ ਗਿਆ, ਭਰ ਕੇ ਦੁਨੀਆ ਲੈ ਡਿਗਰੀਆਂ ਕੋਲ ਨੂੰ ਵੱਢ ਦਿਓ। ਅਸੀਂ ਟੋਕਰੀ।
ਬਾਕੀ ਤੇ ਹੱਥ ਵੱਟਾਂ ਨਿਕਲੀਆਂ ਕੇ ਵਿਦਿਆ ਲੈ ਦੀਆਂ ਤੋੜ ਨੂੰ ਵੱਢ ਦਿਓ। ਜ਼ੁਲਮ ਬੜੇ ਨੇ ਢਾਏ ਜ਼ੁਲਮ ਦੇ ਠੇਕੇਦਾਰਾਂ ਨੇ। ਹੁਣ ਜੰਗ ਕਲਮ ਲੜਨਾ ਨੀ ਭੀਮ ਦੇ ਪੈਰੋਕਾਰਾਂ ਨੇ। ਹੁਣ ਜੰਗ ਕਲਮ ਲੜਨਾ ਨੀ ਭੀਮ ਦੇ ਪੈਰੋਕਾਰਾਂ ਨੇ। ਜੀ ਹਜੂਰੀ ਮਜ਼ਦੂਰੀ ਸਾਡੇ ਹਿੱਸੇ ਕਿਉਂ ਆਈ? ਇਹ ਗੁਲਾਮੀ ਮਨੂਵਾਦ ਨੇ ਸਾਡੇ ਗਲ ਪਾਈ। ਜੀ ਹਜੂਰੀ ਮਜ਼ਦੂਰੀ ਸਾਡੇ ਹਿੱਸੇ ਕਿਉਂ ਆਈ? ਇਹ ਗੁਲਾਮੀ ਮਨੂਵਾਦ ਨੇ ਸਾਡੇ ਗਲ ਪਾਈ। ਰਹਿੰਦੇ ਖੁੰਦੇ ਹੱਕ ਖੋਹ ਲਏ, ਰਹਿੰਦੇ ਖੁੰਦੇ ਹੱਕ ਖੋਹ ਲਏ ਜ਼ਾਲਮ ਸਰਕਾਰਾਂ ਨੇ। ਹੁਣ ਜੰਗ ਕਲਮ ਲੜਨਾ ਨੀ ਭੀਮ ਦੇ ਪੈਰੋਕਾਰਾਂ ਨੇ। ਹੁਣ ਜੰਗ ਕਲਮ ਲੜਨਾ ਨੀ ਭੀਮ ਦੇ ਪੈਰੋਕਾਰਾਂ ਨੇ। ਹੁਣ ਜੰਗ ਕਲਮ ਲੜਨਾ ਨੀ ਭੀਮ ਦੇ ਪੈਰੋਕਾਰਾਂ ਨੇ। ਬਾਬਾ ਸਾਹਿਬ ਦਾ ਮਿਸ਼ਨ ਅਧੂਰਾ ਪੂਰਾ ਕਰਨਾ ਹੈ। ਜ਼ਾਲਮ ਤੇ ਜ਼ੁਲਮਾਂ ਨਾਲ ਬਿੰਦਰ ਪੈਣਾ ਲੜਨਾ ਹੈ। ਬਾਬਾ ਸਾਹਿਬ ਦਾ ਮਿਸ਼ਨ ਅਧੂਰਾ ਪੂਰਾ ਕਰਨਾ ਹੈ। ਜ਼ਾਲਮ ਤੇ ਜ਼ੁਲਮਾਂ ਨਾਲ ਬਿੰਦਰ ਪੈਣਾ ਲੜਨਾ ਹੈ। ਸਿੰਘਪੁਰੀ ਹੁਣ ਕੱਲਾ ਨਹੀਂ, ਸਿੰਘਪੁਰੀ ਹੁਣ ਕੱਲਾ ਨਹੀਂ, ਉਹਦੇ ਨਾਲ ਹਜ਼ਾਰਾਂ ਨੇ। ਹੁਣ ਜੰਗ ਕਲਮ ਲੜਨਾ ਨੀ ਭੀਮ ਦੇ ਪੈਰੋਕਾਰਾਂ ਨੇ। ਹੁਣ ਜੰਗ ਕਲਮ ਲੜਨਾ ਨੀ ਭੀਮ ਦੇ ਪੈਰੋਕਾਰਾਂ ਨੇ। ਹੁਣ ਜੰਗ ਕਲਮ ਲੜਨਾ ਨੀ ਭੀਮ ਦੇ ਪੈਰੋਕਾਰਾਂ ਨੇ। ਹੁਣ ਜੰਗ ਕਲਮ ਲੜਨਾ ਨੀ ਭੀਮ ਦੇ ਪੈਰੋਕਾਰਾਂ ਨੇ। ਹੁਣ ਜੰਗ ਕਲਮ ਲੜਨਾ ਨੀ ਭੀਮ ਦੇ ਪੈਰੋਕਾਰਾਂ ਨੇ। ਹੁਣ ਜੰਗ ਕਲਮ ਲੜਨਾ ਨੀ ਭੀਮ ਦੇ ਪੈਰੋਕਾਰਾਂ ਨੇ। ਹੁਣ ਜੰਗ ਕਲਮ ਲੜਨਾ ਨੀ ਭੀਮ ਦੇ ਪੈਰੋਕਾਰਾਂ ਨੇ।
ਜੱਗ ਤੇ ਰੋਸ਼ਨ ਦਰਿਆ, ਕੀਤੀ ਬੜੀ ਪੜ੍ਹਾਈ ਸੀ ਅੰਬੇਡਕਰ ਨੇ, ਜ਼ੁਲਮਾਂ ਨੂੰ ਪਾਈ ਸੀ ਅੰਬੇਡਕਰ ਨੇ, ਜ਼ੁਲਮਾਂ ਨੂੰ ਪਾਈ ਸੀ ਅੰਬੇਡਕਰ ਨੇ। ਭੀਮ ਕਿਹਾ ਸੀ ਕਾਰਵਾਂ ਮੇਰਾ ਮੰਜ਼ਿਲ ਤੱਕ ਪਹੁੰਚਾਇਓ, ਮੰਜ਼ਿਲ ਤੱਕ ਪਹੁੰਚਾਇਓ। ਆਹ ਜੇਕਰ ਅੱਗੇ ਤੋਰ ਨਹੀਂ ਸਕਦੇ, ਕਿਤੇ ਵੀ ਨਾ ਲਿਜਾਇਓ, ਕਿਤੇ ਵੀ ਨਾ ਲਿਜਾਇਓ। ਆਹ ਭੀਮ ਕਿਹਾ ਸੀ ਕਾਰਵਾਂ ਮੇਰਾ ਮੰਜ਼ਿਲ ਤੱਕ ਪਹੁੰਚਾਇਓ, ਮੰਜ਼ਿਲ ਤੱਕ ਪਹੁੰਚਾਇਓ। ਇੱਥੇ ਕਰੇ ਅੱਗੇ ਤੋਰ ਨਹੀਂ ਸਕਦੇ, ਕਿਤੇ ਵੀ ਨਾ ਲਿਜਾਇਓ, ਕਿਤੇ ਵੀ ਨਾ ਲਿਜਾਇਓ। ਉਹ ਬੜੇ ਦੁੱਖਾਂ ਨਾਲ ਲਹਿਰ ਸਾਥੀਓ, ਬੜੇ ਦੁੱਖਾਂ ਨਾਲ ਲਹਿਰ ਸਾਥੀਓ, ਇੱਥੇ ਤੱਕ ਪਹੁੰਚਾਈ ਸੀ ਅੰਬੇਡਕਰ ਨੇ। ਆਹ ਜ਼ੁਲਮਾਂ ਨੂੰ ਪਾਈ ਸੀ ਅੰਬੇਡਕਰ ਨੇ, ਜ਼ੁਲਮਾਂ ਨੂੰ ਪਾਈ ਸੀ ਅੰਬੇਡਕਰ ਨੇ।
ਕਿ ਅੰਮ੍ਰਿਤ ਦਸਮ ਪਿਤਾ ਨੇ ਸਾਜੇ ਪੰਜ ਪਿਆਰੇ, ਛਕਾ ਕੇ ਅੰਮ੍ਰਿਤ ਦਸਮ ਪਿਤਾ ਨੇ ਸਾਜੇ ਪੰਜ ਪਿਆਰੇ, ਹਿੰਦੂ ਮੁਸਲਮ ਸਿੱਖ ਈਸਾਈ ਹੈ ਅੱਲਾਹ ਦੇ ਪਿਆਰੇ।
ਹੈ ਅੱਲਾ ਦੇ ਪਿਆਰੇ, ਹੈ ਅੱਲਾ ਦੇ ਪਿਆਰੇ।
ਸਾਡੇ ਸਰਪੰਚ ਸਾਹਿਬ ਗਰੇਵਾਲ ਸਾਹਿਬ, ਅਣਦੇਸ਼ ਸਾਹਿਬ, ਬਹੁਤ ਧੰਨਵਾਦ, thank you, ਮਿਹਰਬਾਨੀ, ਸ਼ੁਕਰੀਆ। ਛਕਾ ਕੇ ਅੰਮ੍ਰਿਤ ਦਸਮ ਪਿਤਾ ਨੇ ਸਾਜੇ ਪੰਜ ਪਿਆਰੇ, ਹਿੰਦੂ ਮੁਸਲਮ ਸਿੱਖ ਈਸਾਈ ਹੈ ਅੱਲਾਹ ਦੇ ਪਿਆਰੇ। ਵਾਹਿਗੁਰੂ। ਸਾਡੇ ਸਤਿਕਾਰਯੋਗ ਉਸਤਾਦ ਲੋਕ ਗਰਚਾ ਸਾਹਿਬ ਪਤਾ ਨੀ ਕਿੱਥੋਂ ਨਿਕਲੇ, ਮੈਨੂੰ ਤਾਂ ਪਤਾ ਨਹੀਂ ਸੀ, ਬਾਹਰ ਬੈਠੇ ਸੀ। ਆਹ ਕਮਾਲ ਹੋ ਗਈ ਗਰਚਾ ਸਾਹਿਬ, ਬਹੁਤ ਸਾਰਾ ਮਾਣ ਪੰਚਾਇਤ ਵੱਲੋਂ, thank you, ਮਿਹਰਬਾਨੀ, ਸ਼ੁਕਰੀਆ। ਪੰਜ ਸਿੰਘ ਗਰਚਾ ਜੀ, thank you. ਛਕਾ ਕੇ ਅੰਮ੍ਰਿਤ ਦਸਮ ਪਿਤਾ ਨੇ ਸਾਡੇ ਪੰਜ ਪਿਆਰੇ, ਹਿੰਦੂ ਮੁਸਲਮ ਸਿੱਖ ਈਸਾਈ ਹੈ ਅੱਲਾਹ ਦੇ, ਹਿੰਦੂ ਮੁਸਲਮ ਸਿੱਖ ਈਸਾਈ ਹੈ ਅੱਲਾਹ ਦੇ ਪਿਆਰੇ। ਉਹ ਪਰਦਾ ਨਹੀਂ ਵਸਾ ਜ਼ਿੰਦਗੀ
ਹਲਕਾ ਦੀ ਮਸਾਜ ਜ਼ਿੰਦਗੀ ਦਾ ਮੰਨ ਲਓ ਤੁਸੀਂ ਸੌਗਾਤਾਂ ਨੂੰ ਬਈ। ਮੈਂ ਨਹੀਂ ਮੰਨਦਾ, ਮੈਂ ਨਹੀਂ ਮੰਨਦਾ ਜਾਤਾਂ ਨੂੰ ਵੇ, ਮੈਂ ਨਹੀਂ ਮੰਨਦਾ, ਮੈਂ ਨਹੀਂ ਮੰਨਦਾ ਜਾਤਾਂ ਨੂੰ। ਹਮ ਤੋਂ ਦੌਲਤ ਪੁਰੀਆ ਵੀਰੋ ਹੱਥ ਮੈਦਾਨ ਚ ਜਾਵੇ, ਹਮਲਾ ਨਾਲ ਨਿਬੇੜੇ ਹੋਣੇ ਧਰਮ ਰਾਜ ਦੇ ਦੁਆਰੇ। ਹੋ ਚਾਹਦੀ ਆਕੜ ਫੁੱਟ ਜਾਣੀ, ਹੋ ਜੱਟ ਦੀ ਆਕੜ ਫੁੱਟ ਜਾਣੀ ਏ, ਜਾਤ ਦੀ ਆਕੜ ਫੁੱਟ ਜਾਣੀ, ਜੱਟ ਦੀ ਆਕੜ ਫੁੱਟ ਜਾਣੀ ਏ, ਜਾਤ ਦੀ ਆਕੜ ਫੁੱਟ ਜਾਣੀ ਏ, ਤੱਕ ਸਿਰਿਆਂ ਦੀਆਂ ਲਾਟਾਂ ਨੂੰ ਬਈ। ਮੈਂ ਨਹੀਂ ਮੰਨਦਾ, ਮੈਂ ਨਹੀਂ ਮੰਨਦਾ ਜਾਤਾਂ ਨੂੰ ਬਈ, ਮੈਂ ਨਹੀਂ ਮੰਨਦਾ, ਮੈਂ ਨਹੀਂ ਮੰਨਦਾ ਜਾਤਾਂ ਨੂੰ ਬਈ, ਮੈਂ ਨਹੀਂ ਮੰਨਦਾ, ਮੈਂ ਨਹੀਂ ਮੰਨਦਾ ਜਾਤਾਂ ਨੂੰ, ਮੈਂ ਨਹੀਂ ਮੰਨਦਾ। ਬੇਬੀ ਤੂੰ ਮੰਨਦਾ, ਮੰਨਦਾ ਜਾਤਾਂ ਨੂੰ? ਮੈਂ ਨਹੀਂ। ਸੋਹਣੀ ਤੂੰ ਮੰਨਦਾ, ਇਹ ਮੰਨਦਾ ਤੂੰ। ਅੱਜ ਕਦੋਂ ਤੇ ਛੱਡ ਵੀ ਦੇ ਸੌਹਾਂ ਖਾਣੀਆਂ ਚਾਰ ਸਾਹਿਬ, ਸੌਹਾਂ ਖਾਣੀ ਨਾਲ ਬਹੁਤਾ, ਸੌਹਾਂ ਖਾਣੀ ਨਾਲ ਬਹੁਤਾ ਇਤਵਾਰ ਨਹੀਂ ਹੁੰਦਾ, ਹਰ ਹੱਥ ਨੂੰ ਮਿਲਾਉਣ ਯਾਰ ਨਹੀਂ ਹੁੰਦਾ, ਹਰ ਹੱਥ ਨੂੰ ਮਿਲਾਉਣ ਵਾਲਾ ਯਾਰ ਨਹੀਂ ਹੁੰਦਾ। ਇਸੇ ਮੰਨਦਾ ਕੀਤਾ ਤੇ ਪਿਆਰ ਦੀ ਕਹਾਣੀ, ਇਸੇ ਮੰਨਦਾ ਕੀਤਾ ਤੇ ਪਿਆਰ ਦੀ ਕਹਾਣੀ। ਪੈਰੀ ਪੈਰੀ ਨਾਲ ਬਹੁਤਾ, ਪੈਰੀ ਪੈਰੀ ਨਾਲ ਬਹੁਤਾ ਸਤਕਾਰ ਨਹੀਂ ਹੁੰਦਾ, ਹਰ ਹੱਥ ਨੂੰ ਮਿਲਾਉਣ ਵਾਲਾ ਯਾਰ ਨਹੀਂ ਹੁੰਦਾ, ਹਰ ਹੱਥ ਨੂੰ ਮਿਲਾਉਣ ਵਾਲਾ ਯਾਰ ਨਹੀਂ ਹੁੰਦਾ।
ਆਪਣੇ ਬਾਪ ਨੂੰ ਭੁੱਲ ਜਾਵੇਂਗੇ, ਉਸ ਦਾ ਵੀ ਨਾਂ ਨਹੀਂ ਹੋ ਸਕਦਾ। ਹੁਣ ਜਿਹੜਾ ਸੋਚਾਂ ਦੇ ਵਿੱਚ ਨੀਵਾਂ ਹੈ, ਇਹ ਉਹ ਨਹੀਂ ਉਚਾਈਆਂ ਛੋਹ ਸਕਦਾ। ਜੱਜ ਵਕੀਲ ਤੇ ਅਫਸਰ ਲੱਗੇ ਨੇ, ਅਹੁਦੇ ਮਿਲ ਗਏ ਵੱਡੇ ਵੱਡੇ। ਸੋ ਧੰਨਵਾਦ ਹੈ। ਇਹ ਵਿਸ਼ੇਸ਼ ਤੌਰ ਤੇ ਫੋਨ ਆਇਆ, ਸੋ ਉਹਨਾਂ ਦਾ ਵੀ ਧੰਨਵਾਦ ਹੈ, ਧਰਮਪਾਲ ਜਰਮਨੀ ਜੀ। ਜੱਜ ਵਕੀਲ ਤੇ ਅਫਸਰ ਲੱਗੇ, ਅਹੁਦੇ ਮਿਲ ਗਏ ਵੱਡੇ ਵੱਡੇ। ਜ਼ਾਲਮ ਲੋਕਾਂ ਦੇ ਵਲ ਕੱਢੇ ਕੰਨੋਂ ਫੜ ਫੜ ਕੇ, ਸਾਡੀਆਂ ਚੜ੍ਹਾਈਆਂ ਭੀਮਾ ਤੇਰੇ ਕਰਕੇ, ਸਾਡੀਆਂ ਚੜ੍ਹਾਈਆਂ ਭੀਮਾ ਤੇਰੇ ਕਰਕੇ, ਸਾਡੀਆਂ ਚੜ੍ਹਾਈਆਂ ਭੀਮਾ ਤੇਰੇ ਕਰਕੇ। ਕੀਤੇ ਹਨੇਰੇ ਵਿੱਚ ਉਜਾਲੇ, ਹਨੇਰੇ ਵਿੱਚ ਉਹ ਕੀਤੇ ਹੋ ਗਏ ਅਨਪੜ੍ਹ ਅਕਲਾਂ ਵਾਲੇ, ਹੋ ਗਏ ਅੰਧੇ ਕਰਕੇ, ਸਾਡੀਆਂ ਚੜ੍ਹਾਈਆਂ ਭੀਮਾ ਤੇਰੇ ਕਰਕੇ। ਹੋ ਲਾਲ ਬੱਤੀ ਵਾਲੀਆਂ ਕਾਰਾਂ ਦੇ ਖੜਕਣ ਚਾਰ ਚੁਫੇਰੇ ਤਾਰਾਂ। ਲਾਲ ਬੱਤੀ ਵਾਲੀਆਂ, ਓ ਲਾਲ ਬੱਤੀ ਵਾਲੀਆਂ, ਓ ਨੀਲੀ ਬੱਤੀ ਵਾਲੀਆਂ, ਓ ਲਾਲ ਬੱਤੀ ਵਾਲੀਆਂ।
ਲੈ ਕੇ ਦੇਣਾ ਸੁਪਨਾ ਸੀ ਭੀਮ ਸ਼ੇਰ ਦਾ, ਕੱਲਾ ਕੱਲਾ ਹੱਕ ਸਾਡੀ ਕੌਮ ਨੂੰ। ਲੈ ਕੇ ਦੇਣਾ ਸੁਪਨਾ ਸੀ ਭੀਮ ਸ਼ੇਰ ਦਾ, ਕੱਲਾ ਕੱਲਾ ਹੱਕ ਸਾਡੀ ਕੌਮ ਨੂੰ। ਲੈ ਕੇ ਦੇਣਾ ਸੁਪਨਾ ਸੀ ਭੀਮ ਸ਼ੇਰ ਦਾ। ਦਿਲ ਵਿੱਚ ਯਾਦ ਤੁਸੀਂ ਰੱਖਿਓ, ਦਿਲ ਵਿੱਚ ਯਾਦ ਤੁਸੀਂ ਰੱਖਿਓ, ਨਾਮ ਉਸ ਯੋਧਿਆਂ ਦੀ ਪ੍ਰੀਤ ਲੇਰ ਦਾ। ਕੱਲਾ ਕੱਲਾ ਹੱਕ ਸਾਡੀ ਕੌਮ ਨੂੰ। ਲੈ ਕੇ ਦੇਣਾ ਸੁਪਨਾ ਸੀ ਭੀਮ ਸ਼ੇਰ ਦਾ, ਕੱਲਾ ਕੱਲਾ ਹੱਕ ਸਾਡੀ ਕੌਮ ਨੂੰ। ਲੈ ਕੇ ਦੇਣਾ ਸੁਪਨਾ ਸੀ ਭੀਮ ਸ਼ੇਰ ਦਾ। ਬਹੁਤ ਸਾਰਾ ਮਾਣ ਸਤਿਕਾਰ, thank you. ਕੌਮ ਵਿੱਚ ਅਣਖ ਜਗਾਈ ਜੇ ਕਿਸੇ ਨੇ, ਉਹਦਾ ਨਾਮ ਬਾਬਾ ਸਾਹਿਬ।
ਦੇ ਵਿੱਚ ਜਾਨ ਪਾਈ ਜੇ ਕਿਸੇ ਨੇ, ਉਹਦਾ ਨਾਮ ਬਾਬਾ ਸਾਹਿਬ, ਨਾਮ ਬਾਬਾ ਸਾਹਿਬ, ਉਹਦਾ ਨਾਮ ਬਾਬਾ ਸਾਹਿਬ। ਨਾਮ ਕੌਮ ਵਿੱਚ ਅਣਖ ਜਗਾਈ ਜੇ ਕਿਸੇ ਨੇ, ਉਹਦਾ ਨਾਮ ਬਾਬਾ ਸਾਹਿਬ। ਮਰਿਆਂ ਦੇ ਵਿੱਚ ਜਾਨ ਪਾਈ ਜੇ ਕਿਸੇ ਨੇ, ਉਹਦਾ ਨਾਮ ਬਾਬਾ ਸਾਹਿਬ। ਕੱਲਾ ਹੀ ਉਹ ਕਰਦਾ ਮੁਕਾਬਲਾ, ਕੱਲਾ ਹੀ ਉਹ ਕਰਦਾ ਮੁਕਾਬਲਾ, ਵੈਰੀਆਂ ਨੂੰ ਗੱਲ ਗੱਲ ਉੱਤੇ ਘੇਰਦਾ। ਕੱਲਾ ਕੱਲਾ ਹੱਕ ਸਾਡੀ ਕੌਮ ਨੂੰ ਦੇ ਕੇ ਦੇਣਾ ਸੁਪਨਾ ਸੀ ਭੀਮ ਸ਼ੇਰ ਦਾ। ਕੱਲਾ ਕੱਲਾ ਹੱਕ ਸਾਡੀ ਕੌਮ ਨੂੰ ਦੇ ਕੇ ਦੇਣਾ ਸੁਪਨਾ ਸੀ ਭੀਮ ਸ਼ੇਰ ਦਾ। ਕੱਲਾ ਕੱਲਾ ਹੱਕ ਸਾਡੀ ਕੌਮ ਨੂੰ ਦੇ ਕੇ ਦੇਣਾ ਸੁਪਨਾ ਸੀ ਭੀਮ ਸ਼ੇਰ ਦਾ। ਕੁਝ ਤੇ ਕਬੀਰ ਗੁਰੂ ਰਵਿਦਾਸ ਵਾਲਾ ਉਪਦੇਸ਼ ਭੀਮ ਦਾ, ਕਿੰਨੇ ਆਪ ਲੋਕਾਂ ਨੂੰ ਹਯਾ ਵੀ ਉਹ ਆਖਰੀ ਸੰਦੇਸ਼ ਭੀਮ ਦਾ। ਕੁਝ ਤੇ ਕਬੀਰ ਗੁਰੂ ਰਵਿਦਾਸ ਵਾਲਾ ਉਪਦੇਸ਼ ਭੀਮ ਦਾ, ਕਿੰਨੇ ਆਪ ਲੋਕਾਂ ਨੂੰ ਹਯਾ ਵੀ ਉਹ ਆਖਰੀ ਸੰਦੇਸ਼ ਭੀਮ ਦਾ। ਬੱਲੇ ਬੱਲੇ ਵੀ ਜੇ ਕਰੀ ਜਾਵੀਂ ਨਾ, ਬੱਲੇ ਬੱਲੇ ਵੀ ਜੇ ਕਰੀ ਜਾਵੀਂ ਨਾ, ਦੁੱਖ ਤਾਂ ਇਹ ਪਹਿਲਾਂ ਮਾੜੀ ਹੋ ਗਈ ਦੇਰ ਨਾ। ਕੱਲਾ ਕੱਲਾ ਹੱਕ ਸਾਡੀ ਕੌਮ ਨੂੰ, ਕੱਲਾ ਕੱਲਾ ਹੱਕ ਸਾਡੀ ਕੌਮ ਨੂੰ ਲੈ ਕੇ ਦੇਣਾ ਸੁਪਨਾ ਸੀ ਭੀਮ ਸ਼ੇਰ ਦਾ। ਕੱਲਾ ਕੱਲਾ ਹੱਕ ਸਾਡੀ ਕੌਮ ਨੂੰ ਲੈ ਕੇ ਦੇਣਾ ਸੁਪਨਾ ਸੀ ਭੀਮ ਸ਼ੇਰ ਦਾ। ਕੱਲਾ ਕੱਲਾ ਹੱਕ ਸਾਡੀ ਕੌਮ ਨੂੰ ਲੈ ਕੇ ਦੇਣਾ ਸੁਪਨਾ ਸੀ ਭੀਮ ਸ਼ੇਰ ਦਾ। ਕਦੇ ਉਹ ਲੰਡਨ ਤੇ ਕਦੇ ਅਮਰੀਕਾ ਬੜੇ ਕੌਮ ਦੇ ਲਈ, ਜਾਣਦਾ ਜਹਾਨ ਸਾਰਾ ਪੈਰ ਪੈਰ, ਜਾਣਦਾ ਜਹਾਨ ਸਾਰਾ ਪੈਰ ਪੈਰੀ ਉੱਤੇ ਖੜੇ ਕੌਮ ਦੇ ਲਈ। ਕਦੇ ਉਹ ਲੰਡਨ ਤੇ ਕਦੇ ਅਮਰੀਕਾ ਬੜੇ ਕੌਮ ਦੇ ਲਈ, ਜਾਣਦਾ ਜਹਾਨ ਸਾਰਾ ਪੈਰ ਪੈਰੀ ਉੱਤੇ ਖੜੇ ਕੌਮ ਦੇ ਲਈ। ਕਰ ਦਿੱਤਾ ਉਹਨਾਂ ਸੀ ਜੋ ਕਰਨਾ, ਕਰ ਦਿੱਤਾ ਉਹਨਾਂ ਸੀ ਜੋ ਕਰਨਾ, ਬਣਦਾ ਏ ਫਰਜ਼ ਹੁਣ ਕਲੇਰ ਦਾ। ਕੱਲਾ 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 ਹੱਕ ਸਾਡੀ ਕੌਮ ਨੂੰ ਲੈ ਕੇ ਦੇਣਾ ਸੁਪਨਾ ਸੀ ਭੀਮ ਸ਼ੇਰ ਦਾ। ਕੱਲਾ ਕੱਲਾ ਹੱਕ ਸਾਡੀ ਕੌਮ ਨੂੰ ਲੈ ਕੇ ਦੇਣਾ ਸੁਪਨਾ ਸੀ ਭੀਮ ਸ਼ੇਰ ਦਾ, ਕੱਲਾ ਕੱਲਾ ਹੱਕ ਸਾਡੀ ਕੌਮ ਨੂੰ। ਲੈ ਕੇ ਦੇਣਾ ਸੁਪਨਾ ਸੀ ਭੀਮ ਸ਼ੇਰ ਦਾ, ਕੱਲਾ ਕੱਲਾ ਹੱਕ ਸਾਡੀ ਕੌਮ ਨੂੰ। ਲੈ ਕੇ ਦੇਣਾ ਸੁਪਨਾ ਸੀ ਭੀਮ ਸ਼ੇਰ ਦਾ। ਬਹੁਤ ਸਾਰਾ ਮਾਣ ਸਤਿਕਾਰ। ਇੱਕ ਵਾਰੀ
ਇੱਕ ਵਾਰੀ ਆਪਣੇ ਮਾਂ ਪਿਓ ਲਈ ਤਾੜੀ ਦਿਓ ਸਾਰੇ ਜਣੇ ਖੁੱਲ ਕੇ ਯਾਰ। ਕਿ ਅਸੀਂ ਰੁਲਦੇ ਰੁਲਦੇ ਪਹੁੰਚੇ ਵਿੱਚ ਪਰਦੇਸਾਂ ਦੇ, ਫਿਰ ਹੰਝੂਆਂ ਦੇ ਵਿੱਚ ਡੁੱਬ ਗਏ ਚੜ੍ਹਦੇ ਸੂਰਜ ਲੇਖਾਂ ਦੇ। ਹਰ ਰਿਸ਼ਤੇ ਨਾਲੋਂ ਟੁੱਟ ਕੇ ਜਾ, ਹਰ ਰਿਸ਼ਤੇ ਨਾਲੋਂ ਟੁੱਟ ਕੇ ਜਾ, ਦੁੱਖਾਂ ਨਾਲ ਜੁੜ ਗਏ। ਉਹ ਜਦੋਂ ਲੱਗੇ ਕਰਨ ਕਮਾਈਆਂ ਸੀ, ਉਦੋਂ ਮਾਪੇ ਹੀ ਤੁਰ ਗਏ। ਉਹ ਜਦੋਂ ਲੱਗੇ ਕਰਨ ਕਮਾਈਆਂ ਸੀ, ਉਦੋਂ ਮਾਪੇ ਹੀ ਤੁਰ ਗਏ, ਅੱਖਾਂ ਦੇ ਤਾਰੇ ਹੀ ਤੁਰ ਗਏ।
ਅੱਜ ਆਪਾਂ ਇਹ ਜਿਹੜਾ ਸੰਮੇਲਨ ਹੈ, ਇਹ ਸਮਰਪਿਤ ਕੀਤਾ ਹੈ ਸੁਰਿੰਦਰ ਸੁਮਨ ਜੀ ਨੂੰ ਔਰ ਸਾਡੇ ਸਾਥੀ ਨੇਕਾ ਮੱਲਾ ਬੇਦੀ ਨੂੰ। bahujan samaj ਪਾਰਟੀ ਦੇ ਇਸ ਸੈਕਟਰ ਦੇ, ਇਸ ਨਗਰ ਦੇ ਔਰ ਵਿਧਾਨ ਸਭਾ ਦੇ ਵੀ ਸਾਰੇ ਜ਼ਿੰਮੇਦਾਰ ਸਾਥੀ ਇੱਥੇ ਹਾਜ਼ਰ ਹੈ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਬਾਬਾ ਸਾਹਿਬ dr ambedkar ji ਦੇ ਪ੍ਰੀਨਿਰਵਾਣ ਦਿਵਸ ਨੂੰ ਜਿਹੜਾ ਸਮਾਗਮ ਹੈ ਇਹ, ਇੱਥੇ ਆਪਾਂ ਬਾਬਾ ਸਾਹਿਬ ਨੂੰ ਯਾਦ ਕਰਦੇ ਆ। ਇਸ ਨਗਰ ਦੇ ਸਰਪੰਚ ਸਾਹਿਬ ਸਾਡੇ ਵਿੱਚ ਬੈਠੇ ਆ, ਪੰਚਾਇਤ ਮੈਂਬਰਾਂ ਬੈਠੇ ਆ, ਪੁਰੇਵਾਲ ਸਾਹਿਬ ਬੈਠੇ ਆ ਔਰ ਹੋਰ ਵੀ ਜਿੰਨੇ ਪਤਵੰਤੇ ਸੱਜਣ, ਬੀਬੀ ਨਿਰਮਲ ਕੌਰ ਜੀ ਸਾਬਕਾ ਸਰਪੰਚ, ਸੁਰਿੰਦਰ ਸੁਮਨ ਜੀ ਦੇ ਉਹਨਾਂ ਦੀ ਪਤਨੀ, ਨੇਕਾ ਮੱਲਾ ਬੇਦੀਆਂ ਦੇ ਮਾਤਾ ਪਿਤਾ ਪਰਿਵਾਰ, ਆਪਾਂ ਇੱਕ ਸੱਚਾਈ ਹੈ ਕਿ ਜੋ ਮਨੁੱਖ ਇਸ ਧਰਤੀ ਤੇ ਆਇਆ ਹੈ, ਹਰ ਇੱਕ ਨੇ ਜਾਣਾ ਹੈ।
ਕਿਉਂਕਿ ਮੌਤ ਜ਼ਿੰਦਗੀ ਦਾ ਇੱਕ ਐਸਾ ਸੱਚ ਹੈ ਜਿਹਦੇ ਤੇ ਸੇਂਟ ਔਰ ਸਾਇੰਟਿਸਟ ਦੋਨੋਂ ਕੋਈ ਕੰਟਰੋਲ ਨਹੀਂ ਕਰ ਸਕੇ। ਸੰਤ ਵੀ ਔਰ ਸਾਇੰਟਿਸਟ ਵੀ, ਵਿਗਿਆਨਿਕ ਵੀ, ਅਧਿਆਤਮਕ ਆਗੂ ਔਰ ਵਿਗਿਆਨ ਦੇ ਆਗੂ, ਮੌਤ ਦੀ ਬੁਝਾਰਤ ਦੋਨਾਂ ਦੀ ਪਹੁੰਚ ਤੋਂ ਬਾਹਰ ਹੈ। ਬਾਬਾ ਸਾਹਿਬ dr ambedkar ji ਨੇ ਮੌਤ ਦੇ ਬਾਰੇ ਕਿਹਾ ਕਿ ਜੀਵਨ ਕਿੰਨਾ ਲੰਬਾ ਹੈ, ਕਿੰਨੇ ਸਾਲ ਜੀਏ ਆ, ਇਸ ਦਾ ਕੋਈ ਮਤਲਬ ਨਹੀਂ। ਜੀਵਨ ਜਿਉਣ ਦਾ ਪੱਧਰ ਕਿਆ ਹੈ, ਇਸ ਦਾ ਮਤਲਬ ਹੈ। ਕਿਆ ਆਪਾਂ ਕੀੜੇ ਮਕੌੜਿਆਂ ਦੀ ਜ਼ਿੰਦਗੀ ਜੀਂਦੇ ਆ ਜਾਂ ਯੋਧਿਆਂ ਦੀ ਜ਼ਿੰਦਗੀ ਜੀਂਦੇ ਆ? ਅਸੀਂ ਜਦੋਂ ਇਤਿਹਾਸ ਨੂੰ ਪੜ੍ਹਦੇ ਆ, ਕ੍ਰਾਂਤੀਕਾਰੀ ਜਿਹੜੇ ਹੁੰਦੇ ਆ ਉਹਨਾਂ ਦੀਆਂ ਉਮਰਾਂ ਬਹੁਤ ਲੰਬੀਆਂ ਨਹੀਂ ਹੁੰਦੀਆਂ। ਬਾਬਾ ਸਾਹਿਬ dr ambedkar ji ਵੀ ਸਾਡੇ ਚੋਂ ਪੈਂਹਠ ਸਾਲ ਦੀ ਉਮਰ 'ਚ ਚਲੇ ਗਏ ਔਰ ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੀ ਬਤਾਲੀ ਤਰਤਾਲੀ ਸਾਲ ਦੀ ਉਮਰ 'ਚ ਚਲੇ ਗਏ। ਔਰ ਸਾਡੇ ਵਿੱਚੋਂ ਸਾਡੇ ਦੋ ਯੋਧੇ ਨੇਕਾ ਮੱਲਾਂ ਬੇਦੀਆਂ ਜੀ ਔਰ ਸੁਰਿੰਦਰ ਸੁਮਨ ਜੀ, ਉਹ ਵੀ ਅੱਧ ਬਾਟੇ ਛੱਡ ਕੇ ਸਾਨੂੰ ਚਲੇ ਗਏ। ਗਏ ਤਾਂ ਹੋਰ ਵੀ ਉਹਨਾਂ ਦੇ ਸੱਜਣ ਬਹੁਤ ਹੋਣਗੇ, ਪਰਿਵਾਰ ਚੋਂ ਵੀ ਬਹੁਤ ਗਏ ਹੋਣਗੇ, ਲੇਕਿਨ ਉਹਨਾਂ ਨੇ ਜੋ ਆਪਣੀ ਜ਼ਿੰਦਗੀ ਦੇ ਵਿੱਚ ਕੰਮ ਕੀਤਾ, ਸਮਾਜ ਨੂੰ ਜਗਾਉਣ ਦਾ, ਸਮਾਜ ਨੂੰ ਇਕੱਠੇ ਕਰਨੇ ਦਾ, ਸਮਾਜ ਦੇ ਵਿੱਚ ਚੇਤਨਾ ਪੈਦਾ ਕਰਨੇ ਦਾ, ਅਣਖ ਦਾ ਜਜ਼ਬਾ ਭਰਨੇ ਦਾ, ਸਟੇਜ ਤੇ ਖੜੇ ਹੋ ਕੇ ਜੋ ਕੰਮ ਕੀਤਾ, ਮੈਂ ਇਹ ਕਹਿ ਸਕਦਾ ਕਿ ਉਹਨਾਂ ਦੀ ਮੌਤ ਨਹੀਂ ਹੋਈ, ਉਹ ਅਮਰ ਹੋ ਗਏ। ਔਰ ਮੈਂ ਧੰਨਵਾਦ ਕਰਦਾ ਜਾਗ੍ਰਿਤੀ ਸੰਮੇਲਨ ਅੱਜ ਜਿਹੜਾ ਰੱਖਿਆ ਜਾਗ੍ਰਿਤੀ ਕਲਾ ਕੇ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ ਜ਼ਰੂਰ ਕਰੋ।